Satnam Waheguru, Satnam Waheguru. Satnam Waheguru, Satnam Waheguru. Satnam Waheguru, Satnam Waheguru. Satnam Waheguru, Satnam Waheguru. Satnam Waheguru, Satnam.
ਕਦ ਪਰਸੀ ਦੀਦਾਰ ਕਰਮਾਂ ਦੇ ਠਾਡੇ ਦਰਬਾਰ, ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾੜ, ਦਰਸ਼ਨ ਦੀਜੈ ਖੋਲ ਕਿਵਾੜ, ਦਰਸ਼ਨ ਦੀਜੈ ਖੋਲ ਕਿਵਾੜ, ਦਰਸ਼ਨ ਦੀਜੈ ਖੋਲ ਕਿਵਾੜ। ਮਨ ਮੇਰੇ ਹਰ ਕੇ ਚਰਨ ਦੀਜੈ, ਹਰ ਕੇ ਚਰਨ ਦੀਜੈ। ਹਰ ਕੇ ਚਰਨ ਦੀਜੈ, ਹਰ ਕੇ ਚਰਨ ਦੀਜੈ। ਤਰਸ ਦੇ ਕਦ ਪਰਸੀ ਦੀਦਾਰ। ਆਨੰਦ।
Satnam Sri Waheguru Sahib ji. Waheguru Sahib ji. Satnam Sri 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 Waheguru Sahib ji. Satnam Waheguru Sahib ji. Satnam Waheguru ji ਕੀ ਫਤਿਹ।
ਹਾਂ ਬਲ ਬਲ ਜਾਉ ਸਤਿਗੁਰ ਸਾਚੇ ਨਾਮ ਪਰ। ਕਵਣ ਉਪਮਾ ਲਿਓ।
ਵਾਹਿਗੁਰੂ ਜੀ ਰਸਤਾ ਦਿਓ ਜੀ, ਵਾਹਿਗੁਰੂ ਜੀ।
ਮਨ ਬਚ ਪ੍ਰਭ ਅਨਿ ਨਾਮ ਅਪਾਰ
ਸਤਿਨਾਮ
ਜਾ ਕੇ ਲੇਖ ਦੁਆਰੇ
ਸਤਿਨਾਮ ਸ਼੍ਰੀ
ਕ੍ਰੋਧ ਹੀ ਨਿਵਾਰੇ। ਬਲ ਬਲ ਜਾਓ ਸਤਿਗੁਰ ਸਾਚੇ ਨਾਮ ਤਰ।
ਸ਼੍ਰੀ ਵਾਹਿਗੁਰੂ।
ਰਾਜ ਜੋਗ ਤਖਤ ਜੀਅਨ ਗੁਰ
ਸਤਿਨਾਮ ਸ਼੍ਰੀ ਵਾਹਿਗੁਰੂ।
ਪ੍ਰਥਮੇ
ਸਤਿਨਾਮ ਸ਼੍ਰੀ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਜਗਤ ਭਇਓ
ਸਤਿਨਾਮ ਸ਼੍ਰੀ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ।
ਗੁਰ ਅੰਗਦ
ਸਤਿਨਾਮ ਸ਼੍ਰੀ ਵਾਹਿਗੁਰੂ।
ਅਕਥ
ਸਤਿਨਾਮ ਸ਼੍ਰੀ ਵਾਹਿਗੁਰੂ। ਸਤਿਨਾਮ
ਪੰਜ ਵਸ ਕੀਨੇ।
ਜੰਤ ਨਾ ਤਰਾਸ, ਗੁਰ ਅਮਰ ਗੁਰੂ ਸਹੀ ਸਤ, ਕਲ ਯੁਗ ਰਾਖੀ ਪਤ, ਅਗਨ ਬੇਨਤ ਗਤ, ਚਰਨ ਕਵਲ ਜਾਤ,
ਨਹੀਂ ਨਹੀਂ ਆਇਆ।
ਹਉ ਮਾਨਿਓ ਮਨ, ਤਬ ਹੀ ਭਇਓ ਪ੍ਰਸੰਨ। ਰਾਜ ਜੋਗ ਤਖਤ ਜੀਅਨ, ਗੁਰ ਰਾਮਦਾਸ ਰਤ, ਜਿਸਹਿ ਘਰ ਆਉ ਧਰਤ ਅਰ ਵਿਓ।